ਹਾਂਜੀ, ਇਹ ਹੈਗਾ ਜੀ ਚੀਨੀਆਂ ਦਾ ਜਲੂਸ। ਇਹਨੂੰ ਹਾਂਗਕਾਂਗ ਦੇ ਇੱਕ ਰੋਡ 'ਤੇ ਇਹਨਾਂ ਨੇ ਪ੍ਰਦਰਸ਼ਨ ਕਰਿਆ ਇਹਨਾਂ ਨੇ।
ਇਹਨਾਂ ਦੀ ਰਾਮਲੀਲਾ।
ਇਹਦੇ 'ਚ ਮਤਲਬ ਇਹ ਲੋਕ ਜਿਵੇਂ ਆਪਣੇ ਹਰੇਕ ਧਰਮ ਦੇ, ਅਲੱਗ-ਅਲੱਗ ਧਰਮਾਂ ਦੇ ਅਲੱਗ-ਅਲੱਗ ਲੋਕ ਸੜਕਾਂ 'ਤੇ ਆ ਕੇ ਆਪਣੇ ਧਰਮ ਦਾ ਪ੍ਰਚਾਰ ਕਰਦੇ ਆ ਅਤੇ ਜਾਂ ਸਤਿਕਾਰ ਵਜੋਂ ਇਕੱਠ ਕਰਕੇ ਸੜਕਾਂ 'ਤੇ, ਹੈ ਨਾ, ਜਿਹਨੂੰ ਆਪਾਂ ਇੱਕ ਜਲੂਸ ਕਹਿ ਦਿੰਦੇ ਹਾਂ ਜਾਂ ਕੋਈ ਹੋਰ ਭਾਸ਼ਾ ਵੀ ਵਰਤ ਲੈਂਦੇ ਹਾਂ, ਹੈ ਨਾ। ਉਸੇ ਤਰ੍ਹਾਂ ਇਹ ਵੀ ਆਪਣੇ ਧਰਮ ਨੂੰ ਲੈ ਕੇ ਕਾਫੀ ਸੰਵੇਦਨਸ਼ੀਲ ਹੈ। ਇਹ ਵੀ ਸੜਕਾਂ 'ਤੇ ਆ ਕੇ ਆਪਣੇ ਧਰਮ ਦਾ ਪ੍ਰਚਾਰ ਕਰਦੇ ਆ। ਅਤੇ ਨਾਲ ਨਾਲ ਦੋਸਤੋ, ਇਹ ਵੀ ਗੱਲ ਦੇਖਣ ਵਾਲੀ ਹੈ ਕਿ ਇਹਨਾਂ ਦੀ ਸਿਕਿਉਰਿਟੀ ਬਹੁਤ ਟਾਈਟ ਹੁੰਦੀ ਹੈ, ਕਿਉਂਕਿ ਇਹ ਘੱਟੋ ਘੱਟ 15-20 ਤਾਂ ਸਿਕਿਉਰਿਟੀ ਵਾਲੇ ਹੋਣਗੇ। ਆਪਣੇ ਵੀ ਹੁੰਦੀ ਹੈ ਵੈਸੇ ਪੁਲਿਸ ਵਗੈਰਾ, ਪਰ ਇਹਦੇ ਨਾਲ ਨਾਲ ਸਿਕਿਉਰਿਟੀ ਤੋਂ ਇਲਾਵਾ ਨਾਲ ਪੁਲਿਸ ਵੀ 7-8 ਜਣੇ ਪੁਲਿਸ ਦੇ ਹੋਣਗੇ। ਪਲੱਸ ਇਹਨਾਂ ਕੋਲੇ 8-10 ਜਣੇ CID ਦੇ ਹੋਣਗੇ, ਜਿਹੜੇ ਸਿਵਲ ਵਰਦੀ 'ਚ ਅੱਡ ਅੱਡ ਫਿਰਦੇ ਹੁੰਦੇ ਆ, ਅਲੱਗ ਅਲੱਗ ਮਤਲਬ ਲੋਕਾਂ 'ਚ ਖੜ੍ਹੇ ਹੁੰਦੇ, ਪਤਾ ਨਹੀਂ ਲੱਗਦਾ ਉਹਨਾਂ ਦਾ। ਅਤੇ ਨਾਲ ਨਾਲ ਇਹਨਾਂ ਦੇ ਫਾਇਰ ਬ੍ਰਿਗੇਡ ਵਾਲੇ ਵੀ ਨਾਲ ਹੁੰਦੇ ਆ ਅਤੇ ਐਂਬੂਲੈਂਸ ਵਗੈਰਾ ਹਰੇਕ ਚੀਜ਼ ਹੁੰਦੀ ਹੈ। ਮਤਲਬ ਕੋਈ ਮਤਲਬ ਕਿ ਨੈਗੇਟਿਵ ਸੋਚ ਕੇ ਚੱਲਦੇ ਆ ਜੀ ਕਿ ਇਸ ਤਰ੍ਹਾਂ ਹੋ ਗਿਆ ਤਾਂ ਉਹਨੂੰ ਕਿਵੇਂ ਸਾਂਭਣਾ। ਪਰ ਇਹ ਕੋਈ ਇੰਨਾ ਵੱਡਾ ਉਹ ਨਹੀਂ ਸੀਗਾ ਮਤਲਬ ਇਹਨਾਂ ਦਾ ਪ੍ਰੋਗਰਾਮ। ਇਹਨਾਂ ਦਾ ਜਿਹੜਾ ਵੱਡਾ ਪ੍ਰੋਗਰਾਮ ਆ, ਉਹ ਹੈਗਾ 5 ਬਿਲੀਅਨ ਸ਼ਹਿਰ, 5 ਮਿਲੀਅਨ ਸ਼ਹਿਰ, ਉਹ ਕਾਫੀ ਵੱਡਾ ਹੁੰਦਾ। ਅਤੇ ਲੇਕਿਨ ਇਹ ਵੀ ਇੱਕ ਮਤਲਬ ਕਿ ਛੋਟੇ ਜਿਹੇ ਕੱਢਿਆ ਹੋਇਆ ਇੱਕ ਇਹਨਾਂ ਦਾ ਧਾਰਮਿਕ ਵਿਚਾਰ ਹੈ, ਜੋ ਕਿ ਆਪਾਂ ਕਹਿ ਸਕਦੇ ਹਾਂ ਕਿ ਆਪਣੇ ਤਰੀਕੇ ਨਾਲ ਕਾਫੀ ਵਧੀਆ ਮੈਨੇਜ ਕਰਕੇ ਵਧੀਆ ਤਰੀਕੇ ਨਾਲ ਕੱਢਣ ਦੀ ਕੋਸ਼ਿਸ਼ ਕਰਦੇ ਆ। ਦੂਜੀ ਗੱਲ, ਜਦੋਂ ਦੋਸਤੋ ਸਾਰਾ ਕੁਛ ਨਿਕਲ ਜਾਂਦਾ ਹੈ ਨਾ ਰੋਡ ਤੋਂ, ਉਸ ਤੋਂ ਬਾਅਦ ਇਹਨਾਂ ਨੇ ਨਾਲ ਦੀ ਨਾਲ 10 ਕੁ ਮਿੰਟਾਂ ਬਾਅਦ ਇਹਨਾਂ ਦੀਆਂ ਗੱਡੀਆਂ ਆ ਜਾਂਦੀਆਂ ਸੜਕ ਧੋਣ ਵਾਲੀਆਂ। ਮੈਂ ਦੇਖਿਆ ਫੇਸਬੁੱਕ 'ਤੇ, ਮੈਂ ਫੇਸਬੁੱਕ ਵੋਇਸ ਰਿਕਾਰਡਿੰਗ ਬਾਅਦ 'ਚ ਭਰੀ ਹੈ ਵੀਡੀਓ 'ਚ, ਅਤੇ ਬਾਅਦ 'ਚ ਉਹਨਾਂ ਨੇ ਸਾਰੀ ਸੜਕ ਧੋ ਕੇ ਜਾਣੀ ਹੈ ਗੱਡੀਆਂ ਨੇ। ਅਤੇ ਜੋ ਵੀ ਇੱਥੇ ਇਹਨਾਂ ਨੇ ਕੋਈ ਆਹ ਫੁੱਲ ਵਗੈਰਾ ਜਿਹੜੇ ਸੁੱਟਦੇ ਆ ਜਾਂ ਕਲਰ ਆ ਜਾਂ ਕੁਝ ਵੀ, ਇਹਨੂੰ ਤਾਂ ਧੋ ਦੇਣਾ, ਜਿਹੜਾ ਫੁੱਲ ਵਗੈਰਾ ਸੁੱਟਦੇ ਆ ਜਾਂ ਕੁਛ ਵੀ ਪੋਲੀਥੀਨ ਵਗੈਰਾ, ਨਾਲ ਦੀ ਨਾਲ ਉਹਨਾਂ ਦੇ ਸਫਾਈ ਵਾਲੇ ਇਹਨਾਂ ਦੇ ਮਗਰ ਹੀ ਹੁੰਦੇ ਅਤੇ ਸਾਰਾ ਬਾਜ਼ਾਰ ਮਤਲਬ ਕਿ 10-15 ਮਿੰਟਾਂ ਬਾਅਦ ਹੀ ਇਸ ਤਰ੍ਹਾਂ ਲੱਗਦਾ ਕਿ ਉੱਪਰ ਕੋਈ ਲੰਘੇ ਹੀ ਨਹੀਂ। ਅਤੇ ਦੇਖੋ ਮੈਨੇਜ ਕਰਨ ਦਾ ਇਹਨਾਂ ਦਾ ਤਰੀਕਾ ਦੇਖੋ, ਇਹਨਾਂ ਨੇ ਆਪਣਾ ਸਹੀ ਤਰੀਕੇ ਨਾਲ ਸਾਰਾ ਪ੍ਰੋਗਰਾਮ ਵੀ ਕਰਨਾ ਅਤੇ ਉਸ ਤੋਂ ਬਾਅਦ ਸਫਾਈ ਦਾ ਵੀ ਪੂਰਾ ਪੂਰਾ ਧਿਆਨ ਰੱਖਣਾ। ਇਹ ਚੀਜ਼ਾਂ ਆਪਾਂ ਨੂੰ ਵੀ ਇਹਨਾਂ ਚੀਜ਼ਾਂ ਤੋਂ ਸਿੱਖਣ ਦੀ ਲੋੜ ਹੈ। ਜਿਹੜੇ ਆਪਣੇ ਲੋਕ ਆਪਾਂ ਪ੍ਰੋਗਰਾਮ ਕਰ ਲੈਂਦੇ ਹਾਂ, ਉਸ ਤੋਂ ਬਾਅਦ ਉਹ ਉੱਥੇ ਗੰਦ ਪਿਆ ਰਹਿੰਦਾ ਉੱਥੇ ਹਫ਼ਤਾ 10 ਦਿਨ ਉੱਥੇ ਕਿਸੇ ਨੇ ਸਾਫ਼ ਕਰਤਾ ਕਰਤਾ, ਨਹੀਂ ਕਰਤਾ ਤਾਂ ਠੀਕ ਹੈ।
ਇੱਥੇ ਚੌਂਕ ਕਰਕੇ
ਪਰ ਇਹਨਾਂ ਨੇ ਵੈਲ ਮੈਨੇਜ ਤਰੀਕੇ ਨਾਲ ਸਾਰਾ ਕੁਛ ਕਰਿਆ ਅਤੇ ਕਾਫੀ ਵਧੀਆ ਲੱਗਿਆ। ਪਰ ਹਰੇਕ ਦਾ ਧਰਮ ਦੀ ਆਪਦੀ ਆਪਦੀ ਮਾਨਤਾ ਹੁੰਦੀ ਹੈ ਅਤੇ ਲੇਕਿਨ ਜਿੰਨੀ ਇਹਨਾਂ ਦੀ ਸੇਫਟੀ, ਸਿਕਿਉਰਿਟੀ ਅਤੇ ਮੈਨੇਜਮੈਂਟ ਹੈ, ਉਹ ਦੋਸਤੋ ਕਾਫੀ ਵਧੀਆ ਹੈ। ਆਓ ਦੇਖਦੇ ਹਾਂ ਆਪਾਂ ਅੱਗੇ ਜਾ ਕੇ ਕਿ 5 ਤਰੀਕ ਨੂੰ ਹੋ ਸਕਿਆ ਮੈਂ ਹੁਣ ਕਵਰ ਕਰਨ ਦੀ ਕੋਸ਼ਿਸ਼ ਕਰੂੰਗਾ ਜਿਹੜਾ ਇਹਨਾਂ ਦਾ ਧਾਰਮਿਕ ਕੋਈ ਪ੍ਰੋਗਰਾਮ ਹੋਣਾ ਹੈਗਾ। ਅਤੇ ਅਗਰ ਨਾ ਹੋਇਆ ਤਾਂ ਫਿਰ ਦੋਸਤੋ ਹੋਰ ਇਸ ਤਰ੍ਹਾਂ ਦੇ ਪ੍ਰੋਗਰਾਮ ਜਿਹੜੇ ਕਿ ਇਹਨਾਂ ਦੇ ਮਤਲਬ ਫਿਰ ਸੱਭਿਆਚਾਰ ਨਾਲ ਜਾਂ ਧਾਰਮਿਕ ਚੀਜ਼ ਨਾਲ ਜੁੜੇ ਹੋਏ ਆ। ਇਹ ਅਸਲ 'ਚ ਵੀ ਸਾਰਾ ਇਹਨਾਂ ਦਾ ਪ੍ਰੋਗਰਾਮ ਮੰਦਰ ਤੋਂ ਸਟਾਰਟ ਹੋਇਆ, ਜਿਹੜਾ ਕਿ ਜਿਹਨੂੰ ਮੰਨਦੇ ਬਾਬਾ ਮੰਨਦੇ ਆ, ਜਿਹੜਾ ਪਹਿਲਾਂ ਲੰਘਿਆ ਹੈਗਾ ਉਹਨੂੰ ਬਾਬਾ ਮੰਨਦੇ ਆ। ਜਿਵੇਂ ਆਪਾਂ ਇੱਕ ਮੂਰਤੀ ਟਾਈਪ ਹੀ ਹੁੰਦੀ ਹੈ ਦੋਸਤੋ, ਮੂਰਤੀ ਦੀ ਤਰ੍ਹਾਂ, ਅਤੇ ਉਸਨੂੰ ਇੱਕ ਮੰਦਰ ਤੋਂ ਦੂਸਰੇ ਮੰਦਰ 'ਚ ਲੈ ਕੇ ਜਾਂਦੇ ਆ। ਅਤੇ ਇੱਕ ਰੂਟ ਹੁੰਦਾ ਉਹ ਸਾਰਾ ਬਣਿਆ ਇਹਨਾਂ ਦਾ। ਅਤੇ ਇਸ ਤਰ੍ਹਾਂ ਇਹਨਾਂ ਨੇ ਜਾ ਕੇ ਉੱਥੇ ਸਟਾਪ ਕਰ ਦੇਣਾ। ਅਤੇ ਇਹਨਾਂ ਨੇ ਕੋਈ ਮਤਲਬ ਗੰਦ ਵਗੈਰਾ ਨਹੀਂ ਪਾਉਣਾ ਰੋਡ 'ਤੇ ਜਾਂ ਪਾਣੀ 'ਚ ਨਹੀਂ ਸੁੱਟਣਾ ਜਾਂ ਕੋਈ ਇੱਦਾਂ ਇਹੋ ਜਿਹਾ ਕੁਛ ਨਹੀਂ। ਪਰ ਇਹ ਜੋ ਵੀ ਕਰਦੇ ਆ, ਇਹਨਾਂ ਦਾ ਮੈਕਸੀਮਮ ਕੋਸ਼ਿਸ਼ ਇਹੀ ਹੁੰਦੀ ਹੈ ਕਿ ਪ੍ਰਕਿਰਤੀ ਦਾ ਨੁਕਸਾਨ ਘੱਟ ਤੋਂ ਘੱਟ ਹੋਵੇ, ਅਸਲ 'ਚ ਹੋਵੇ ਹੀ ਨਾ ਦੋਸਤੋ, ਕਿਉਂਕਿ ਇਹ 'ਚ ਇਹ ਮੈਨੇਜ ਕਰਕੇ ਚੱਲਦੇ ਆ ਕਿ ਕੁਦਰਤ ਦਾ ਨੁਕਸਾਨ ਇਹਦੇ 'ਚ ਨਾ ਹੋਵੇ। ਤਾਂ ਆਪਾਂ ਨੂੰ ਵੀ ਕਾਫੀ ਵਧੀਆ ਲੱਗਾ ਦੋਸਤੋ ਜੀ। ਬਾਕੀ ਤੁਸੀਂ ਵੀਡੀਓ ਦੇਖ ਕੇ ਦੱਸੋ ਤੁਹਾਨੂੰ ਕਿਵੇਂ ਲੱਗਿਆ। Thank you.